ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਕਈ ਇਹੋ ਜਿਹੀਆਂ ਉਦਾਹਰਣਾਂ ਵੀ ਮਿਲਦੀਆਂ ਹਨ ਜਿਨ੍ਹਾਂ ਵਿੱਚ ਬੰਦੇ ਨੇ ਰੱਬ ਦੇ ਹੁਕਮ ਦੇ ਉਲਟ ਕੰਮ ਕੀਤਾ, ਪਰ ਉਸ ਬੰਦੇ ਨੂੰ ਰੱਬ ਨੇ ਆਪਣਾ ਸਭ ਤੋਂ ਪਿਆਰੇ ਭਗਤ ਦਾ ਮੁਤਾਬਰਾ ਦਿੱਤਾ। ਲੋਕਾਂ ਦੇ ਹਿਸਾਬ ਨਾਲ ਉਸ ਬੰਦੇ ਨੇ ਬਹੁਤ ਗਲਤ ਕੰਮ ਕੀਤਾ, ਜਿਹੜਾ ਕਿ ਰੱਬ ਦਾ ਹੁਕਮ ਨਹੀਂ ਸੀ, ਪਰ ਉਹੀ ਕੰਮ ਨੂੰ ਕਰਨ ਕਰਕੇ ਉਹ ਬੰਦਾ ਸਾਰਿਆਂ ਤੋਂ ਹੀ ਅੱਗੇ ਨਿਕਲ ਗਿਆ। ਇੱਕ ਵਾਰ ਕ੍ਰਿਸ਼ਨ ਭਗਵਾਨ ਦੀ ਸਭਾ ਲੱਗੀ ਹੋਈ ਸੀ, ਭਾਵ ਸਤਸੰਗ ਲੱਗਿਆ ਹੋਇਆ ਸੀ। ਇੱਕ ਪਾਸੇ ਕ੍ਰਿਸ਼ਨ ਭਗਵਾਨ ਦੇ ਮਾਈਆਂ ਬੀਬੀਆਂ ਗੋਪੀਆਂ ਬੈਠੀਆਂ ਸਨ, ਦੂਸਰੇ ਪਾਸੇ ਸ਼ਰਧਾਲੂ ਸੰਗਤਾਂ ਬੈਠੀਆਂ ਸਨ। ਕ੍ਰਿਸ਼ਨ ਭਗਵਾਨ ਨੇ ਕਿਹਾ ਕਿ ਜਿਹੜੀ ਇਸਤਰੀ ਆਪਣੇ ਪੈਰਾਂ ਦਾ ਪਾਣੀ ਆਪਣੇ ਪਤੀ ਨੂੰ ਪਿਲਾਉਂਦੀ ਹੈ, ਉਹ ਨਰਕਾਂ ਨੂੰ ਜਾਂਦੀ ਹੈ, ਪਰ ਜਿਹੜੀ ਇਸਤਰੀ ਆਪਣੇ ਪਤੀ ਦੇ ਪੈਰਾਂ ਦਾ ਪਾਣੀ ਆਪ ਪੀਂਦੀ ਹੈ, ਉਹ ਸਵਰਗਾਂ ਨੂੰ ਜਾਂਦੀ ਹੈ। ਕ੍ਰਿਸ਼ਨ ਜੀ ਦੇ ਕੋਲ ਰੁਕਮਣੀ ਤੇ ਰਾਧਾ ਵੀ ਬੈਠੀ ਸੀ। ਰੁਕਮਣੀ ਦੇ ਕ੍ਰਿਸ਼ਨ ਜੀ ਦੇ ਨਾਲ ਫੇਰੇ ਹੋਏ ਹੋਏ ਸਨ, ਭਾਵ ਰੁਕਮਣੀ ਦਾ ਕ੍ਰਿਸ਼ਨ ਜੀ ਦੇ ਨਾਲ ਵਿਆਹ ਹੋਇਆ ਹੋਇਆ ਸੀ। ਰੁਕਮਣੀ ਕ੍ਰਿਸ਼ਨ ਜੀ ਦੀ ਘਰਵਾਲੀ ਸੀ, ਪਰ ਜੋ ਰਾਧਾ ਸੀ ਉਸਦੇ ਕ੍ਰਿਸ਼ਨ ਜੀ ਦੇ ਨਾਲ ਫੇਰੇ ਨਹੀਂ ਹੋਏ ਸਨ। ਕ੍ਰਿਸ਼ਨ ਜੀ ਦੀ ਇਹ ਗੱਲ ਰੁਕਮਣੀ ਤੇ ਰਾਧਾ ਨੇ ਵੀ ਸੁਣੀ ਕਿ ਪਤੀ ਦੇ ਪੈਰਾਂ ਦਾ ਪਾਣੀ ਪੀਣ ਵਾਲੀ ਇਸਤਰੀ ਸਵਰਗਾਂ ਵਿੱਚ ਜਾਂਦੀ ਹੈ ਤੇ ਜਿਹੜੀ ਇਸਤਰੀ ਆਪਣੇ ਪੈਰਾਂ ਦਾ ਪਾਣੀ ਆਪਣੇ ਪਤੀ ਨੂੰ ਪਿਲਾਉਂਦੀ ਹੈ, ਉਹ ਨਰਕਾਂ ਵਿੱਚ ਜਾਂਦੀ ਹੈ। ਹੁਣ ਜੋ ਰਾਧਾ ਸੀ ਉਹ ਕ੍ਰਿਸ਼ਨ ਭਗਵਾਨ ਦੀ ਭਗਤਣੀ ਸੀ, ਪਰ ਕਈ ਮੂਰਖ ਬੰਦੇ ਰਾਧਾ ਤੇ ਕ੍ਰਿਸ਼ਨ ਜੀ ਦੇ ਰਿਸ਼ਤੇ ਨੂੰ ਕੁਝ ਹੋਰ ਹੀ ਨਾਮ ਦਿੰਦੇ ਹਨ ਕਿ ਕ੍ਰਿਸ਼ਨ ਜੀ ਰਾਧਾ ਦੇ ਨਾਲ ਰਾਸ ਲੀਲਾ ਕਰਦੇ ਸਨ। ਇਸ ਗੱਲ ਨੂੰ ਜ਼ਿਆਦਾ ਡਿਟੇਲ ਵਿੱਚ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਆਪੇ ਹੀ ਸਮਝ ਲਵੋ। ਅਸਲ ਗੱਲ ਇਹ ਸੀ ਕਿ ਰਾਧਾ ਤਾਂ ਕ੍ਰਿਸ਼ਨ ਜੀ ਦੀ ਭਗਤਣੀ ਸੀ, ਉਹ ਤਾਂ ਸਿਮਰਨ ਕਰਦੀ ਸੀ। ਆਮ ਲੋਕ ਇਸ ਗੱਲ ਨੂੰ ਪੁੱਠੇ ਪਾਸੇ ਲੈ ਜਾਂਦੇ ਹਨ। ਇੱਕ ਵਾਰ ਰੁਕਮਣੀ ਨੇ ਕ੍ਰਿਸ਼ਨ ਭਗਵਾਨ ਨੂੰ ਕਿਹਾ ਕਿ ਮੈਨੂੰ ਪਤਾ ਲੱਗਿਆ ਹੈ ਕਿ ਤੁਸੀਂ ਰਾਧਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਹੋ।
ਕ੍ਰਿਸ਼ਨ ਭਗਵਾਨ ਕਹਿਣ ਲੱਗੇ ਕਿ ਜਿਹੜਾ ਮੇਰੇ ਨਾਲ ਜ਼ਿਆਦਾ ਪਿਆਰ ਕਰਦਾ ਹੈ, ਮੈਂ ਵੀ ਉਸ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ। ਰੁਕਮਣੀ ਕਹਿਣ ਲੱਗੀ ਕਿ ਅੱਛਾ, ਮੈਂ ਤੁਹਾਡੀ ਘਰਵਾਲੀ ਹਾਂ, ਕੀ ਮੇਰਾ ਪਿਆਰ ਤੁਹਾਡੇ ਨਾਲ ਘੱਟ ਹੈ? ਮੇਰੇ ਤੁਹਾਡੇ ਨਾਲ ਫੇਰੇ ਹੋਏ ਹੋਏ ਹਨ। ਕ੍ਰਿਸ਼ਨ ਜੀ ਕਹਿਣ ਲੱਗੇ ਕਿ ਰੁਕਮਣੀ, ਫੇਰਿਆਂ ਦੀ ਗੱਲ ਨਹੀਂ ਹੈ, ਇਹ ਤਾਂ ਅੰਦਰੋਂ ਸੱਚੇ ਦਿਲੋਂ ਪਿਆਰ ਦੀ ਗੱਲ ਹੈ। ਰੁਕਮਣੀ ਕਹਿਣ ਲੱਗੀ ਕਿ ਮੈਂ ਵੀ ਤੁਹਾਨੂੰ ਸੱਚੇ ਦਿਲੋਂ ਪਿਆਰ ਕਰਦੀ ਹਾਂ। ਕ੍ਰਿਸ਼ਨ ਜੀ ਕਹਿਣ ਲੱਗੇ ਕਿ ਰੁਕਮਣੀ, ਤੇਰਾ ਪਿਆਰ ਵੀ ਮੇਰੇ ਨਾਲ ਬਹੁਤ ਹੈ, ਪਰ ਰਾਧਾ ਦਾ ਪਿਆਰ ਤੇਰੇ ਨਾਲੋਂ ਵੀ ਜ਼ਿਆਦਾ ਹੈ। ਰਾਧਾ ਤੇਰੇ ਨਾਲੋਂ ਵੀ ਜ਼ਿਆਦਾ ਸਾਨੂੰ ਪਿਆਰ ਕਰਦੀ ਹੈ। ਹੁਣ ਆਪਾਂ ਨੂੰ ਮਾਈਆਂ ਬੀਬੀਆਂ ਦਾ ਪਤਾ ਹੀ ਹੈ। ਇਹ ਗੱਲ ਸੁਣ ਕੇ ਰੁਕਮਣੀ ਕ੍ਰਿਸ਼ਨ ਜੀ ਦੇ ਨਾਲ ਗੁੱਸੇ ਹੋ ਗਈ। ਹੁਣ ਦੇਖੋ, ਭਗਵਾਨ ਨੂੰ ਕੌਣ ਗੱਲਾਂ ਨਾਲ ਵਡਿਆ ਸਕਦਾ ਹੈ? ਉਹ ਤਾਂ ਹਰੇਕ ਬੰਦੇ ਦੇ ਦਿਲ ਦੀ ਗੱਲ ਜਾਣਦਾ ਹੈ। ਕੱਲੇ ਮੂੰਹ ਨਾਲ ਕਹਿਣ ਤੇ ਉਹ ਨਹੀਂ ਮੰਨ ਲੈਂਦਾ। ਆਪਾਂ ਮੂੰਹ ਨਾਲ ਬੋਲ ਕੇ ਕਿਸੇ ਬੰਦੇ ਨੂੰ ਵਡਿਆ ਸਕਦੇ ਹਾਂ, ਪਰ ਉਸ ਪਰਮਾਤਮਾ ਨੂੰ ਨਹੀਂ ਵਡਿਆ ਸਕਦੇ। ਉਹ ਤਾਂ ਬੰਦੇ ਦਾ ਮਨ ਦੇਖਦਾ ਹੈ। ਕ੍ਰਿਸ਼ਨ ਭਗਵਾਨ ਨੇ ਰੁਕਮਣੀ ਨੂੰ ਸੱਚ ਦਿਖਾਉਣ ਲਈ ਇੱਕ ਖੇਡ ਰਚੀ। ਇੱਕ ਦਿਨ ਕ੍ਰਿਸ਼ਨ ਭਗਵਾਨ ਕਿਤੋਂ ਬਾਹਰੋਂ ਜਦੋਂ ਘਰ ਆਏ ਤਾਂ ਉਹ ਪਲੰਗ ਤੇ ਪੈ ਗਏ। ਕ੍ਰਿਸ਼ਨ ਭਗਵਾਨ ਦੇ ਢਿੱਡ ਵਿੱਚ ਬਹੁਤ ਜ਼ੋਰ ਨਾਲ ਦਰਦ ਹੋਣ ਲੱਗ ਪਿਆ। ਕ੍ਰਿਸ਼ਨ ਭਗਵਾਨ ਦਰਦ ਨਾਲ ਪਲੰਗ ਤੇ ਲਿਟਣ ਲੱਗ ਪਏ। ਕ੍ਰਿਸ਼ਨ ਭਗਵਾਨ ਨੇ ਰੁਕਮਣੀ ਨੂੰ ਕਿਹਾ ਕਿ ਮੇਰੇ ਢਿੱਡ ਵਿੱਚ ਬਹੁਤ ਦਰਦ ਹੋ ਰਿਹਾ ਹੈ। ਰੁਕਮਣੀ ਨੇ ਦਰਦ ਠੀਕ ਕਰਨ ਲਈ ਕ੍ਰਿਸ਼ਨ ਜੀ ਨੂੰ ਚੂਰਨ ਤੇ ਕਈ ਜੜੀ ਬੂਟੀਆਂ ਦਿੱਤੀਆਂ, ਪਰ ਦਰਦ ਨੂੰ ਕੋਈ ਫਰਕ ਨਾ ਪਿਆ। ਫੇਰ ਕ੍ਰਿਸ਼ਨ ਜੀ ਦੇ ਗੁਰਦੇਵ ਵੀ ਆ ਗਏ। ਉਹਨਾਂ ਨੇ ਕ੍ਰਿਸ਼ਨ ਜੀ ਦੇ ਢਿੱਡ ਤੇ ਹੱਥ ਰੱਖ ਕੇ ਦੇਖਿਆ ਤੇ ਕਈ ਮੰਤਰ ਪੜ੍ਹੇ, ਪਰ ਕ੍ਰਿਸ਼ਨ ਜੀ ਦੇ ਦਰਦ ਨੂੰ ਕੋਈ ਫਰਕ ਨਾ ਪਿਆ। ਇਹ ਗੱਲ ਰਾਧਾ ਨੂੰ ਵੀ ਪਤਾ ਲੱਗ ਗਈ ਕਿ ਕ੍ਰਿਸ਼ਨ ਜੀ ਦੇ ਢਿੱਡ ਵਿੱਚ ਦਰਦ ਹੋ ਰਿਹਾ ਹੈ। ਰਾਧਾ ਵੀ ਕ੍ਰਿਸ਼ਨ ਜੀ ਦੇ ਕੋਲ ਆ ਗਈ। ਕ੍ਰਿਸ਼ਨ ਜੀ ਦਰਦ ਨਾਲ ਬਹੁਤ ਬੁਰੀ ਤਰ੍ਹਾਂ ਪਲੰਗ ਤੇ ਇੱਧਰ ਉੱਧਰ ਲਿਟ ਰਹੇ ਸਨ। ਕ੍ਰਿਸ਼ਨ ਜੀ ਦੇ ਗੁਰਦੇਵ ਨੇ ਕ੍ਰਿਸ਼ਨ ਜੀ ਨੂੰ ਕਿਹਾ ਕਿ ਜੀ ਤੁਸੀਂ ਯੁੱਗ ਦੇ ਮਾਲਕ ਹੋ, ਤੁਹਾਡੇ ਦਰਦ ਕਿਉਂ ਹੋ ਰਿਹਾ ਹੈ? ਤੁਸੀਂ ਦੱਸੋ, ਇਹ ਦਰਦ ਕਿਵੇਂ ਹਟੇਗਾ? ਇਸ ਦੀ ਕਿਹੜੀ ਦਵਾਈ ਹੈ? ਤੁਸੀਂ ਕਿਰਪਾ ਕਰਕੇ ਜ਼ਰੂਰ ਦੱਸੋ।
ਕ੍ਰਿਸ਼ਨ ਜੀ ਨੇ ਕਿਹਾ ਕਿ ਮੇਰੇ ਦਰਦ ਤਾਂ ਕਰਕੇ ਹੋ ਰਿਹਾ ਹੈ ਕਿਉਂਕਿ ਰੁਕਮਣੀ ਮੇਰੇ ਨਾਲ ਗੁੱਸੇ ਹੈ। ਮੇਰੇ ਦਰਦ ਉਦੋਂ ਹਟੇਗਾ ਜਦੋਂ ਰੁਕਮਣੀ ਖੁਸ਼ ਹੋਵੇਗੀ। ਰੁਕਮਣੀ ਕ੍ਰਿਸ਼ਨ ਜੀ ਦੇ ਕੋਲ ਅੰਦਰੋਂ ਗੁੱਸੇ ਨਾਲ ਹੀ ਖੜੀ ਸੀ। ਕ੍ਰਿਸ਼ਨ ਜੀ ਦੇ ਗੁਰਦੇਵ ਨੇ ਕਿਹਾ ਕਿ ਰੁਕਮਣੀ, ਤੂੰ ਆਪਣੇ ਪਤੀ ਨਾਲ ਕਿਉਂ ਗੁੱਸੇ ਹੈ? ਰੁਕਮਣੀ ਕਹਿਣ ਲੱਗੀ ਕਿ ਜੀ ਮੈਂ ਕਿੱਥੇ ਗੁੱਸੇ ਹਾਂ, ਮੈਂ ਤਾਂ ਖੁਸ਼ ਹੀ ਹਾਂ। ਮੈਨੂੰ ਦੱਸੋ ਮੈਂ ਦਰਦ ਨੂੰ ਠੀਕ ਕਰਨ ਲਈ ਕੀ ਕਰਾਂ? ਕ੍ਰਿਸ਼ਨ ਜੀ ਨੇ ਕਿਹਾ ਕਿ ਰੁਕਮਣੀ, ਜੇ ਤੂੰ ਮੈਨੂੰ ਆਪਣੇ ਪੈਰਾਂ ਦਾ ਪਾਣੀ ਪੀਣ ਨੂੰ ਦੇਵੇਂ ਤਾਂ ਮੇਰਾ ਦਰਦ ਠੀਕ ਹੋ ਸਕਦਾ ਹੈ, ਨਹੀਂ ਤਾਂ ਇਹ ਦਰਦ ਠੀਕ ਨਹੀਂ ਹੋਣਾ। ਰੁਕਮਣੀ ਕਹਿਣ ਲੱਗੀ ਕਿ ਮਹਾਰਾਜ, ਤੁਸੀਂ ਤਾਂ ਸਾਰੀ ਸਭਾ ਦੇ ਵਿੱਚ bachan ਕੀਤਾ ਸੀ ਕਿ ਜੇ ਇਸਤਰੀ ਆਪਣੇ ਪੈਰਾਂ ਦਾ ਪਾਣੀ ਆਪਣੇ ਪਤੀ ਨੂੰ ਦੇਵੇ ਤਾਂ ਉਹ ਨਰਕਾਂ ਵਿੱਚ ਜਾਂਦੀ ਹੈ। ਕ੍ਰਿਸ਼ਨ ਜੀ ਕਹਿਣ ਲੱਗੇ ਕਿ ਰੁਕਮਣੀ, ਇਹ ਤਾਂ ਵੇਦਾਂ ਸ਼ਾਸਤਰਾਂ ਦੇ ਵਿੱਚ ਬਰਮਾ ਨੇ ਲਿਖਿਆ ਹੋਇਆ ਹੈ, ਚਾਹੇ ਤੂੰ ਪੜ੍ਹ ਕੇ ਦੇਖ ਲੈ, ਇਹ ਗੱਲ ਪੂਰੀ ਤਰ੍ਹਾਂ ਸੱਚ ਹੈ। ਰੁਕਮਣੀ ਕਹਿਣ ਲੱਗੀ ਕਿ ਜੇ ਮੈਂ ਇਹ ਕੰਮ ਕੀਤਾ ਤਾਂ ਮੈਂ ਨਰਕਾਂ ਨੂੰ ਜਾਊਂਗੀ। ਕ੍ਰਿਸ਼ਨ ਜੀ ਕਹਿਣ ਲੱਗੇ ਕਿ ਇਸ ਤਰ੍ਹਾਂ ਕਰਨ ਨਾਲ ਹੀ ਮੇਰਾ ਦਰਦ ਹਟੇਗਾ ਤੇ ਤੂੰ ਨਰਕਾਂ ਨੂੰ ਜਾਏਂਗੀ। ਇਹ ਸੁਣ ਕੇ ਰੁਕਮਣੀ ਕਹਿਣ ਲੱਗੀ ਕਿ ਮੈਂ ਨਰਕਾਂ ਨੂੰ ਕਿਉਂ ਜਾਵਾਂ? ਕ੍ਰਿਸ਼ਨ ਜੀ ਕਹਿਣ ਲੱਗੇ ਕਿ ਮੇਰੇ ਦਰਦ ਕਿਵੇਂ ਹਟੇਗਾ, ਮੇਰੇ ਤਾਂ ਦਰਦ ਨਹੀਂ ਹਟਣਾ। ਰੁਕਮਣੀ ਕਹਿਣ ਲੱਗੀ ਕਿ ਦਰਦ ਨਹੀਂ ਹਟਣਾ ਤਾਂ ਨਾ ਹਟੇ, ਪਰ ਮੈਂ ਨਰਕਾਂ ਨੂੰ ਨਹੀਂ ਜਾਣਾ। ਰਾਧਾ ਨੇ ਜਦੋਂ ਇਹ ਗੱਲ ਸੁਣੀ ਤਾਂ ਉਸਨੇ ਸੋਚਿਆ ਕਿ ਮੈਂ ਕ੍ਰਿਸ਼ਨ ਭਗਵਾਨ ਨੂੰ ਆਪਣਾ ਪਤੀ ਮੰਨਦੀ ਹਾਂ, ਮੇਰੇ ਪੈਰਾਂ ਦਾ ਪਾਣੀ ਪੀਣ ਨਾਲ ਵੀ ਕ੍ਰਿਸ਼ਨ ਜੀ ਦੇ ਦਰਦ ਬੰਦ ਹੋ ਜਾਵੇਗਾ। ਰਾਧਾ ਨੇ ਫਟਾਫਟ ਇੱਕ ਜੱਗ ਵਿੱਚ ਪਾਣੀ ਲੈ ਆਂਦਾ ਤੇ ਥੱਲੇ ਪਰਾਤ ਰੱਖ ਕੇ ਉਸ ਵਿੱਚ ਆਪਣੇ ਪੈਰਾਂ ਤੇ ਪਾਣੀ ਪਾਇਆ। ਜਦੋਂ ਰਾਧਾ ਆਪਣੇ ਪੈਰਾਂ ਵਾਲਾ ਪਾਣੀ ਕ੍ਰਿਸ਼ਨ ਜੀ ਨੂੰ ਦੇਣ ਲੱਗੀ ਤਾਂ ਰੁਕਮਣੀ ਨੇ ਰਾਧਾ ਦੀ ਬਾਂਹ ਪਕੜ ਲਈ। ਰੁਕਮਣੀ ਨੇ ਰਾਧਾ ਨੂੰ ਕਿਹਾ ਕਿ ਕਿਉਂ ਨਰਕਾਂ ਨੂੰ ਜਾਣਾ ਚਾਹੁੰਦੀ ਹੈ? ਤੂੰ ਸੁਣਿਆ ਨਹੀਂ, ਥੋੜ੍ਹੇ ਦਿਨ ਪਹਿਲਾਂ ਸਭਾ ਵਿੱਚ ਕ੍ਰਿਸ਼ਨ ਜੀ ਨੇ ਕਿਹਾ ਸੀ ਕਿ ਜਿਹੜੀ ਇਸਤਰੀ ਪਤੀ ਨੂੰ ਪੈਰਾਂ ਦਾ ਪਾਣੀ ਦਿੰਦੀ ਹੈ ਉਹ ਨਰਕਾਂ ਨੂੰ ਜਾਂਦੀ ਹੈ। ਰਾਧਾ ਕਹਿਣ ਲੱਗੀ ਕਿ ਭੈਣੇ, ਮੈਨੂੰ ਨਰਕ ਜਾਣਾ ਮਨਜ਼ੂਰ ਹੈ, ਪਰ ਮੈਂ ਆਪਣੇ ਸੁਆਮੀ ਦੇ ਦਰਦ ਹੁੰਦਾ ਨਹੀਂ ਦੇਖ ਸਕਦੀ। ਨਰਕ ਸਵਰਗ ਸਭ ਮੇਰੇ ਸੁਆਮੀ ਦੀ ਮੁੱਠੀ ਵਿੱਚ ਹਨ। ਮੈਨੂੰ ਨਰਕਾਂ ਵਿੱਚੋਂ ਮੇਰੇ ਸੁਆਮੀ ਆਪੇ ਹੀ ਕੱਢ ਲੈਣਗੇ।
ਇਹ ਸੁਣ ਕੇ ਕ੍ਰਿਸ਼ਨ ਭਗਵਾਨ ਦੇ ਨੇਤਰਾਂ ਵਿੱਚੋਂ ਜਲ ਆ ਗਿਆ। ਕ੍ਰਿਸ਼ਨ ਭਗਵਾਨ ਨੂੰ ਰਾਧਾ ਨੇ ਆਪਣੇ ਪੈਰਾਂ ਵਾਲਾ ਪਾਣੀ ਦੇ ਦਿੱਤਾ। ਫੇਰ ਕ੍ਰਿਸ਼ਨ ਭਗਵਾਨ ਦੇ ਦਰਦ ਬੰਦ ਹੋ ਗਿਆ। ਰਾਧਾ ਦਾ ਕ੍ਰਿਸ਼ਨ ਭਗਵਾਨ ਦੇ ਪ੍ਰਤੀ ਇੰਨਾ ਪਿਆਰ ਦੇਖ ਕੇ ਰੁਕਮਣੀ ਨੂੰ ਸਮਝ ਆ ਗਈ ਕਿ ਕਿਉਂ ਕ੍ਰਿਸ਼ਨ ਭਗਵਾਨ ਇਹ ਕਹਿ ਰਹੇ ਸਨ ਕਿ ਰਾਧਾ ਤੇਰੇ ਨਾਲੋਂ ਵੀ ਜ਼ਿਆਦਾ ਮੈਨੂੰ ਪਿਆਰ ਕਰਦੀ ਹੈ। ਕ੍ਰਿਸ਼ਨ ਭਗਵਾਨ ਦੇ ਤਾਂ ਕੀ ਦਰਦ ਹੋਣਾ ਸੀ, ਇਹ ਤਾਂ ਕ੍ਰਿਸ਼ਨ ਭਗਵਾਨ ਦਾ ਖੇਲ ਸੀ ਰੁਕਮਣੀ ਨੂੰ ਅੱਖੀ ਦਿਖਾਉਣ ਦੇ ਲਈ ਕਿ ਰਾਧਾ ਸਾਨੂੰ ਤੇਰੇ ਨਾਲੋਂ ਜ਼ਿਆਦਾ ਪਿਆਰ ਕਰਦੀ ਹੈ। ਕ੍ਰਿਸ਼ਨ ਭਗਵਾਨ ਨੇ ਰਾਧਾ ਨੂੰ ਵਰ ਦਿੱਤਾ ਕਿ ਸਮਾਂ ਆਵੇਗਾ, ਤੂੰ ਮੇਰੀ ਸੱਚੀ ਭਗਤਣੀ ਹੈ, ਤੇਰਾ ਤੇ ਮੇਰਾ ਭਗਤੀ ਦਾ ਰਿਸ਼ਤਾ ਹੈ। ਦੁਨੀਆ ਵਿੱਚ ਲੋਕ ਮੇਰਾ ਨਾਮ ਲੈਣ ਤੋਂ ਪਹਿਲਾਂ ਤੇਰਾ ਨਾਮ ਲਿਆ ਕਰਨਗੇ। ਮੇਰੀ ਮੂਰਤੀ ਤਸਵੀਰ ਦੇ ਨਾਲ ਤੇਰੀ ਮੂਰਤੀ ਤੇ ਤਸਵੀਰ ਵੀ ਬਣਿਆ ਕਰੇਗੀ। ਅੱਜ ਆਪਾਂ ਨੂੰ ਪਤਾ ਹੈ, ਹਿੰਦੂ ਲੋਕ ਕ੍ਰਿਸ਼ਨ ਦਾ ਜਦੋਂ ਨਾਮ ਲੈਂਦੇ ਹਨ ਤਾਂ ਉਹ ਰਾਧੇ ਸ਼ਾਮ, ਰਾਧੇ ਕ੍ਰਿਸ਼ਨਾ ਕਹਿੰਦੇ ਹਨ। ਕਦੇ ਤੁਸੀਂ ਇਹ ਨਹੀਂ ਸੁਣਿਆ ਹੋਵੇਗਾ ਕਿ ਕੋਈ ਰੁਕਮਣੀ ਸ਼ਾਮ ਜਾਂ ਰੁਕਮਣੀ ਕ੍ਰਿਸ਼ਨਾ ਕਹਿੰਦਾ ਹੋਵੇ। ਕਿਤੇ ਵੀ ਕ੍ਰਿਸ਼ਨ ਦੀ ਤਸਵੀਰ ਜਾਂ ਮੂਰਤੀ ਦੇਖ ਲਵੋ, ਉਸ ਦੇ ਨਾਲ ਰਾਧਾ ਦੀ ਤਸਵੀਰ ਜਾਂ ਮੂਰਤੀ ਹੀ ਬਣੀ ਹੁੰਦੀ ਹੈ। ਇਸੇ ਕਰਕੇ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਹੈ, sach ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਗਤੀ ਨੌ ਪ੍ਰਕਾਰ ਦੀ ਹੈ, ਪਰ ਸਭ ਤੋਂ ਉੱਚੀ ਤੇ ਵੱਡੀ ਭਗਤੀ ਪ੍ਰੇਮ ਦੀ ਹੁੰਦੀ ਹੈ। ਜਿਸ ਨੇ ਵੀ ਸੱਚੇ ਦਿਲੋਂ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ ਹੈ, ਪਰਮਾਤਮਾ ਉਸੇ ਨੂੰ ਮਿਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।